ਜਾਂਦਾ ਹੈ ਕਿ ਬਿੱਲੀ ਦਾ ਰਾਹ ਕੱਟਣਾ ਜਿਹੜਾ ਉਹ ਬਹੁਤ ਮਾੜਾ ਹੁੰਦਾ ਹੈ, ਵੀ ਕਿਹਾ ਜਾਂਦਾ ਇੱਕ ਬਦਸ਼ਗਨੀ ਦਾ ਪ੍ਰਤੀਕ ਹੈ। ਪਰ ਇਹ ਕਿਉਂ ਹੈ, ਕਦੇ ਅਸੀਂ ਇਹਦੇ ਬਾਰੇ ਬਹੁਤ ਡੂੰਘਾਈ ਨਾਲ ਸੋਚਿਆ ਨਹੀਂਗਾ। ਤੇ ਜੇ ਆਪਾਂ ਗੱਲ ਕਰੀਏ ਤਾਂ ਪਹਿਲੀ ਤਾਂ ਇੱਕ ਸਧਾਰਨ ਗੱਲ ਇਹ ਲੱਗਦੀ ਹੈ ਕਿ ਜਦੋਂ ਪਹਿਲਾਂ ਜੰਗਲੀ ਰਸਤੇ ਹੁੰਦੇ ਸੀਗੇ ਤੇ ਬੰਦਾ ਜੰਗਲਾਂ ਦੇ ਵਿੱਚ ਦੀ ਜਾਂਦਾ ਹੈ ਤਾਂ ਬਿੱਲੀ ਰਾਹ ਕੱਟ ਜਾਂਦੀ ਹੈ। ਤਾਂ ਬਿੱਲੀ ਦੂਜੇ ਜਾਨਵਰਾਂ ਦੇ ਮੁਕਾਬਲੇ ਬੜਾ ਇੱਕ ਚਲਾਕ ਕਿਸਮ ਦਾ ਜਾਨਵਰ ਹੈ, ਜਿਹਦੀ ਛੇਵੀਂ ਗਿਆਨ ਇੰਦਰੀ ਕਹਿੰਦੇ ਬੜੀ ਜ਼ਿਆਦਾ ਕੰਮ ਕਰਦੀ ਹੈ। ਤਾਂ ਲੱਗਦਾ ਸੀ ਵੀ ਇਹਦੇ ਮਗਰ ਕੋਈ ਨਾ ਕੋਈ ਹੋਰ ਵੱਡਾ ਜਾਨਵਰ ਆਉਂਦਾ ਹੋਊਗਾ, ਤਾਂ ਉਹਦੇ ਤੋਂ ਥੋੜ੍ਹਾ ਜਿਹਾ ਸੁਚੇਤ ਹੋ ਕੇ, ਥੋੜ੍ਹਾ ਜਿਹਾ ਸਤਰਕ ਹੋ ਕੇ ਉਹ ਖੜ੍ਹ ਜਾਂਦੇ ਸੀਗੇ। ਤੇ ਦੂਜੀ ਗੱਲ, ਜੇ ਆਪਾਂ ਜੋਤਿਸ਼ ਵਿੱਦਿਆ ਦੇ ਹਿਸਾਬ ਨਾਲ ਗੱਲ ਕਰੀਏ ਬਿੱਲੀ ਦੇ ਰਾਹ ਕੱਟਣ ਬਾਰੇ, ਤਾਂ ਜਿਹੜਾ ਅਸਲ ਦੇ ਵਿੱਚ ਇੱਕ ਮਿੱਥ ਹੈ ਇਹਦੇ ਪਿੱਛੇ। ਜਦੋਂ ਸਮੁੰਦਰ ਮੰਥਨ ਕੀਤਾ ਗਿਆ ਤਾਂ ਉਹਦੇ ਵਿੱਚੋਂ ਅੰਮ੍ਰਿਤ ਨਿਕਲਿਆ, ਤਾਂ ਰਾਖਸ਼ਾਂ ਨੇ ਉਹ ਧੱਕੇ ਨਾਲ ਜਿਹੜਾ ਅੰਮ੍ਰਿਤ ਦਾ ਜਿਹੜਾ ਉਹ ਕਲਸ਼ ਸੀਗਾ ਸਾਰਾ ਖੋਹ ਲਿਆ, ਪਰੰਤੂ ਵਿਸ਼ਨੂੰ ਭਗਵਾਨ ਨੇ ਮੋਹਿਨੀ ਦਾ ਰੂਪ ਧਾਰ ਕੇ ਉਹਨਾਂ ਤੋਂ ਜਿਹੜਾ ਅੰਮ੍ਰਿਤ ਸੀਗਾ ਉਹ ਵਾਪਸ ਲੈ ਲਿਆ। ਠੀਕ ਹੈ, ਤਾਂ ਉਹਨਾਂ ਨੇ ਉਹ ਦੇਵਤਿਆਂ ਨੂੰ ਪਿਆਉਣਾ ਸ਼ੁਰੂ ਕੀਤਾ। ਤਾਂ ਉਹਨਾਂ ਦੇ ਵਿੱਚ ਇੱਕ ਬੜਾ ਚਲਾਕ ਕਿਸਮ ਦਾ ਰਾਖਸ਼ ਸੀਗਾ ਰਾਹੂ। ਉਹ ਰਾਹੂ ਨੇ ਦੇਵਤਿਆਂ ਦਾ ਭੇਸ ਵਟਾ ਕੇ ਸੂਰਜ ਤੇ ਚੰਦ ਦੇ ਵਿਚਾਲੇ ਹੋ ਕੇ ਬਹਿ ਗਿਆ। ਉਹਨੇ ਹਜੇ ਇੱਕ ਬੂੰਦ ਪੀਤੀ ਸੀਗੀ ਤੇ ਸੂਰਜ ਤੇ ਚੰਦ ਨੂੰ ਪਤਾ ਲੱਗ ਗਿਆ ਵੀ ਇਹ ਰਾਖਸ਼ ਜਿਹੜਾ ਰਾਹੂ ਹੈ। ਉਹਨਾਂ ਨੇ ਭਗਵਾਨ ਵਿਸ਼ਨੂੰ ਨੂੰ ਦੱਸਿਆ ਤੇ ਉਹਨਾਂ ਨੇ ਸੁਦਰਸ਼ਨ ਚੱਕਰ ਦੇ ਨਾਲ ਉਹਦੇ ਦੋ ਟੋਟੇ ਕਰਤੇ। ਪਰੰਤੂ ਉਹ ਅੰਮ੍ਰਿਤ ਦੀ ਇੱਕ ਬੂੰਦ ਪੀ ਚੁੱਕਿਆ ਸੀ ਕਹਿੰਦੇ, ਇਸ ਕਰਕੇ ਉਹਦਾ ਮਰਨਾ ਤਾਂ ਹੁਣ ਸੰਭਵ ਨਹੀਂ ਸੀ ਤੇ ਉਹਦੇ ਦੋ ਟੋਟੇ ਹੋ ਗਏ, ਇੱਕ ਪਾਸੇ ਕੇਤੂ ਬਣ ਗਿਆ ਤੇ ਇੱਕ ਪਾਸੇ ਰਾਹੂ ਬਣ ਗਿਆ। ਤਾਂ ਇਸੇ ਕਰਕੇ ਕਿਹਾ ਜਾਂਦਾ ਵੀ ਜਿਹੜਾ ਗ੍ਰਹਿਣ ਲੱਗਦਾ ਹੈ ਸੂਰਜ ਤੇ ਚੰਦ ਨੂੰ, ਉਹ ਰਾਹੂ ਉਸ ਦੁਸ਼ਮਣੀ ਕਰਕੇ ਹੀ ਲਾਉਂਦਾ ਹੈ। ਤਾਂ ਜਿਹੜਾ ਰਾਹੂ ਦਾ ਵਾਹਨ ਹੈ ਨਾ, ਉਹ ਬਿੱਲੀ ਹੈ। ਮਤਲਬ ਕਿ ਜਿਹੜਾ ਰਾਹੂ ਹੈ ਉਹ ਬਿੱਲੀ ਤੇ ਚੜ੍ਹ ਕੇ ਆਉਂਦਾ ਹੈ। ਤੇ ਜਦੋਂ ਆਪਾਂ ਇਹਦੇ ਬਾਰੇ ਦੇਖਦੇ ਹਾਂ ਤਾਂ ਰਾਹੂ ਇੱਕ ਬੜਾ ਬਦਸ਼ਕਣਾ, ਇੱਕ ਕਲੇਸ਼ੀ ਕਿਸਮ ਦਾ ਇਹਨੂੰ ਨਛੱਤਰ ਮੰਨਿਆ ਜਾਂਦਾ ਹੈ। ਤੇ ਇਸ ਕਰਕੇ ਜਦੋਂ ਬਿੱਲੀ ਦਾ ਤੁਹਾਡੇ ਸਾਹਮਣੇ ਰਾਹ ਕੱਟਿਆ ਜਾਣਾ ਤਾਂ ਬਦਸ਼ਗਨੀ ਦੇ ਰੂਪ ਦੇ ਵਿੱਚ ਇਹਦੇ ਨਾਲ, ਇਸ ਮਿੱਥ ਦੇ ਨਾਲ ਜੋੜਿਆ ਜਾਂਦਾ ਹੈ।